ਹਾਂਜੀ ਯਾਰੋ, ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏਗੇ। ਆਪਣੇ ਕੋਲ ਜਗਤ ਜੀ ਦੀ ਮਸ਼ੀਨ ਹੈਗੀ ਤੂੜੀ ਵਾਲੀ, ਟਰਾਲੀ ਪਾ ਲੈਂਦੇ ਆ ਬਸ ਤੇ ਪੋਪਲਾ ਜਿਹਾ ਲਾਉਣ ਵਾਲਾ ਰਹਿ ਗਿਆ। ਤੇ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਜਿਹੜੇ ਆਪਣੇ ਚੈਨਲ ਤੇ ਆਉਂਦੇ ਹੈਗੇ। ਉਹ ਆਪਣਾ ਲੋਗੋ ਆ MANDER FARM VLOGS, ਸਾਰੇ ਜਣੇ ਸਬਸਕ੍ਰਾਈਬਰ ਕਰ ਲਿਓ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੇ ਆਪਾਂ ਹੁਣ ਘਰੋਂ ਟੈਂਕੀ ਭਰ ਲਈ ਫੁੱਲ ਬਈ, ਤੇ ਦੇਖ ਸਕਦੇ ਹੋ ਆਹ ਜਿਹੜਾ ਟੱਕ ਜਿਹਾ ਉਹਦੇ ਉੱਤੇ ਹੀ ਖੜੀ ਹੈਗੀ, ਹਿੱਲੀ ਜਾਂਦਾ ਤੇਲ। ਆਪਾਂ ਘਰੋਂ ਫੁੱਲ ਕਰ ਲਈ ਤੇ 2 ਕਿਲੋਮੀਟਰ ਆਪਣਾ ਉਹ ਪੈ ਜਾਂਦਾ ਗਾ ਖੇਤ। ਤੇ ਤੁਹਾਨੂੰ ਆਹ ਵੀਡੀਓ 'ਚ ਆਪਾਂ ਦਿਖਾਵਾਂਗੇ ਆਹ ਟੈਂਕੀ ਨਾਲ ਕਿੰਨੀਆਂ ਟਰਾਲੀਆਂ ਬਣਦੀਆਂ ਗਈਆਂ, ਫਿਰ ਜਿੰਨੀਆਂ ਟਰਾਲੀਆਂ ਬਣ ਗਈਆਂ ਤੁਹਾਨੂੰ ਦੱਸਾਂਗੇ ਵੀ ਇੰਨੀਆਂ ਬਣ ਗਈਆਂ। ਉਸ ਤੋਂ ਬਾਅਦ ਫਿਰ ਆਥਣੇ ਤੇਲ ਪਾਉਣਾ ਪੈਂਦਾ ਗਾ, 20 ਲੀਟਰ ਨਾਲ ਪਾਉਣੇ ਹੁੰਦੇ ਆ ਆਥਣੇ, ਤੇ ਉਹਦੇ ਵਿੱਚ ਬਚ ਕੇ ਆ ਜਾਂਦਾ ਹੁੰਦਾ ਘਰੇ। ਤੇ ਹੁਣ ਆਪਾਂ ਚੱਲਦੇ ਹਾਂ ਖੇਤ, ਪਾਈਏ ਟਰਾਲੀ। ਤੇ ਆਹ ਲਾ ਦੇ ਲੋਕ। ਸੋ ਐਕਤੀ ਲਾਈ ਨਹੀਂ ਸੀ, ਮੱਛਰਦਾਨੀ ਲਾ ਲਈ ਸੀ ਮੂਹਰੇ, ਤੇ ਇਹਦੇ ਨਾਲ ਵੀ ਗਰਮ ਗਰਮ ਤਾਂ ਹੁੰਦਾ ਹੀ ਨਹੀਂਗਾ, ਜਮਾਂ ਦੂਜੇ ਟੱਕ 'ਚ ਹੀ ਫਿਰਦਾ ਰਹਿੰਦਾ ਤੀਜੇ 'ਚ। ਹੁਣ ਤੁਹਾਨੂੰ ਖੇਤ ਜਾ ਕੇ ਵੀਡੀਓ ਬਣਾਉਣੇ ਆਗੇ, ਦਿਖਾਵਾਂਗੇ ਤੁਹਾਨੂੰ ਵੀਡੀਓ 'ਚ। ਆਹ ਟਰਾਲੀ ਕੱਢ ਲਈਏ ਪਹਿਲਾਂ ਆਪਾਂ ਨਾ। ਹਾਂਜੀ ਬਾਈ, ਆਪਾਂ ਪਹੁੰਚ ਗਏ ਖੇਤ ਤੇ ਉਹ ਅੱਗੇ ਤੂੜੀ ਵਾਲੀ ਮਸ਼ੀਨ ਚੱਲੀ ਜਾਂਦੀ ਹੈਗੀ। ਪਹਿਲੀ ਟਰਾਲੀ ਹੈਗੀ ਬਣਾਉਣ ਲੱਗੇ ਸੀ ਆਪਾਂ, ਘਰੋਂ ਤੁਰੇ ਸੀ, ਤੁਹਾਨੂੰ ਘਰੋਂ ਤੁਰਦਿਆਂ ਦੀ ਵੀਡੀਓ ਬਣਾਈ ਸੀਗੀ। ਉਦੋਂ ਟਾਈਮ ਹੋਇਆ ਸੀਗਾ 9:05 ਹੋਏ ਸੀਗੇ, ਹੁਣ 9:30 ਹੋ ਗਏ, 9:28 ਹੋ ਗਏ ਤੇ 10 ਕੁ ਮਿੰਟਾਂ ਦੀ ਰਾਹ ਦਾ ਉਹ ਹੋ ਗਿਆ, ਨਿਕਲ ਗਿਆ ਟਾਈਮ। 2-2.5 ਕਿਲੋਮੀਟਰ ਪੈ ਜਾਂਦਾ ਖੇਤ ਆਪਣਾ ਘਰ ਤੋਂ ਲੈ ਕੇ। ਬਸ ਥੋੜ੍ਹੀ ਜਿਹੀ ਰਹਿ ਗਈ, ਤੁਹਾਨੂੰ ਦੱਸਾਂਗੇ ਕਿੰਨੇ ਮਿੰਟਾਂ 'ਚ ਟਰਾਲੀ ਭਰ ਗਈ। ਆਪਾਂ ਕੱਲ੍ਹ ਲੱਗੇ ਸੀ ਇੱਧਰ ਬਣਾਉਣ, ਪਹਿਲਾਂ ਦੂਜੇ ਖੇਤ ਬਣਾਉਂਦੇ ਸੀਗੇ। ਇਹ ਆਪਣਾ 13 ਕਿੱਲਿਆਂ ਦਾ ਪਟਾ ਗਾ ਤੇ 5 ਕੁ ਕਿੱਲੇ ਬਣ ਗਏ ਹੋਣਗੇ, ਬਾਕੀ 3 ਕਿੱਲੇ ਥੱਲੇ ਆ ਗਏ ਇੱਧਰ। ਗੇਰੇ ਤੀਜਾ ਲੋਆ।
1650 RPM ਆ, ਤੀਜਾ ਲੋ ਗੇਅਰ ਆ, ਕੋਈ ਡ੍ਰੌਪ ਨਹੀਂਗਾ, ਸਾਰਾ ਕਟਰ ਜਾਂਦਾ, ਫੁੱਲ ਕਟਰ ਜਾਂਦਾ ਬਈ। ਪੰਜਵਾਂ ਗੇਅਰ ਲਾਤਾ ਸੀਗਾ, ਪੰਜਵਾਂ ਲੋ ਆ। ਭਰਨ ਵਾਲੀ ਆ ਟਰਾਲੀ, ਥੋੜਾ ਜਿਹਾ ਪੈਂਦੀ ਆ, 2-4 ਮਿੰਟਾਂ। ਆਪਣਾ ਟਰੈਕਟਰ ਖੜਾ ਹੈਗਾ ਟਰਾਲੀ ਵਾਲਾ। ਜਗਤ ਜੀ ਦੀ ਮਸ਼ੀਨ ਹੈਗੀ, ਬਹੁਤ ਵਧੀਆ ਮਸ਼ੀਨ ਹੈਗੀ। ਸਫਾਈ ਦੇਖੋ ਤੁਸੀਂ, ਬਹੁਤ ਵਧੀਆ ਹੈਗੀ। ਜਾਂ ਫੁੱਲ ਕਰਾਂਗੇ, ਭਰ ਗਈ ਟਰਾਲੀ ਦਾ, ਦੇਖ ਸਕਦੇ ਹੋ ਤੁਸੀਂ। ਬਸ। ਹਾਂਜੀ ਯਾਰ, ਆਪਾਂ ਟਰਾਲੀ ਕੱਢਤੀ ਸੀਗੀ ਤੇ ਆਪਾਂ 9:05 ਦੇ ਘਰੋਂ ਤੁਰਿਆ ਸੀ ਟਰੈਕਟਰ ਤੇ 10 ਕੁ ਮਿੰਟਾਂ ਦੀ ਬਾਟ ਕੱਢ ਕੇ 9:15 ਹੋ ਗਏ ਸੀਗੇ ਤੇ ਹੁਣ 9:35 ਹੋ ਗਏ ਬਾਈ, ਤੇ 15 ਮਿੰਟਾਂ 'ਚ ਟਰਾਲੀ ਭਰ ਗਈ। ਪਹਿਲੀ ਟਰਾਲੀ 15 ਮਿੰਟਾਂ 'ਚ ਭਰੀ ਆ। ਹੁਣ ਆਪਾਂ ਲਿਆਉਣਾ ਟਰੈਕਟਰ, ਟਰਾਲੀ ਲੈ ਕੇ ਜਾਵਾਂਗੇ ਪਾ ਕੇ। ਹਾਂਜੀ ਯਾਰ, ਆਪਾਂ ਦੂਜੀ ਟਰਾਲੀ ਪਾ ਲਈ ਤੇ ਹੁਣ ਤੁਹਾਨੂੰ ਸਾਰੇ ਦਿਨ ਦੀ ਵੀਡੀਓ ਬਣਾ ਕੇ ਦੱਸਾਂਗੇ ਵੀ ਕਿੰਨੀਆਂ ਟੈਂਕੀਆਂ ਬਣ ਗਈਆਂ, ਟੈਂਕੀ ਨਾਲ ਕਿੰਨੀਆਂ ਟਰਾਲੀਆਂ ਬਣ ਗਈਆਂ। ਆਹ ਦੂਜੀ ਟਰਾਲੀ ਲਾਤੀ, ਪਹਿਲਾਂ ਆਹ ਸੀਗੀ, ਦੋ ਟਰਾਲੀਆਂ ਹੀ ਆਪਣੇ ਕੋਲੇ, ਤੇ ਦੋਨਾਂ ਦੇ ਲਿਫਟ ਲੱਗੀ ਹੋਈ ਹੈਗੀ ਤੇ ਖੇਤ ਹੀ ਲਾਉਣੇ ਹੈਗੇ। ਸਵਾਤਾਂ 'ਚ ਆਪਾਂ ਪਾਤੀ ਸੀ ਘਰੇ ਤੂੜੀ ਤੇ ਘਰੇ ਸਕੰਜਾ ਬਣਿਆ ਵਾਗਾ, ਉਹ ਖਿੱਚ ਕੇ ਸਵਾਤਾਂ 'ਚ ਕਰ ਦਿੰਦਾ ਤੇ ਤੂੜੀ ਤਾੜੀ ਵੀ ਉਹਦੇ ਨਾਲ ਕੁੱਟ ਦਿੰਦੇ ਹੁੰਦੇ ਹੈਗੇ। ਹੁਣ ਲੈ ਚੱਲੇ ਆਪਾਂ ਗੇੜਾ, ਪਹਿਲਾ ਗੇੜਾ, ਦੂਜਾ ਲਾਤਾ। ਉਹਦੀ Arjun ਨੋਵੋ ਦੀ 58 ਲੀਟਰ ਦੀ ਟੈਂਕੀ ਹੈਗੀ ਤੇ ਤੁਹਾਨੂੰ ਜਿੰਨੀਆਂ ਟਰਾਲੀਆਂ ਭਰ ਗਈਆਂ ਅਸੀਂ ਸਾਰਾ ਦੱਸਾਂਗੇ ਤੇ ਕਿੰਨੀਆਂ ਦਿਹਾੜੀ 'ਚ ਟਰਾਲੀਆਂ ਬਣਦੀਆਂ ਗਈਆਂ, ਕਿੰਨੇ ਤੋਂ ਕਿੰਨੇ ਤੱਕ, ਜੇ ਆਪਾਂ 9 ਵਜੇ ਤੱਕ ਚਲਾਈਏ ਜਾਂ 10 ਵਜੇ ਤੱਕ, ਤੁਹਾਨੂੰ ਦੱਸਾਂਗੇ। ਬਾਈ ਪੂਰੀ ਖਿੱਚਣਾ ਜਾਣਾ ਪੈਂਦਾ ਗਾ।
ਉਧਰ ਰੇਸ ਤੇ ਜਾਣਾ ਪੈਂਦਾ ਹੁੰਦਾ। ਤੇ ਟਰਾਲੀ ਬਣਾਉਂਦਾ ਬਣਾਉਂਦਾ ਟਰੈਕਟਰ ਪਹੁੰਚ ਹੀ ਜਾਂਦਾ ਹੁੰਦਾ, ਇੱਕ ਅੱਧੇ ਮਿੰਟ ਦੋ ਦਾ ਫਰਕ ਪੈਂਦਾ ਹੁੰਦਾ। ਬਹੁਤ ਭੱਜਦਾ ਗਾ ਟਰੈਕਟਰ, 50 ਦੀ ਸਪੀਡ ਤੇ ਤਾਂ ਜਾਂਦਾ ਹੀ ਹੁੰਦਾ। ਥੋੜ੍ਹੇ ਜਿਹੇ ਟਾਇਰ ਛੋਟੇ ਪਾਏ ਵੇ ਸੀਗੇ ਆਲੂ ਵਾਲੇ, ਨਹੀਂ ਤਾਂ ਹੋਰ ਵੀ ਭੱਜੇ 12 ਟਾਇਰਾਂ ਨਾਲ। ਹਾਂਜੀ ਬਈ, ਆਪਾਂ ਪਹੁੰਚ ਗਏ ਖੇਤ। ਆਪਣੀ ਤੂੜੀ ਪਈ ਹੈਗੀ ਤੇ ਬਸ ਲੈਫਟ ਹੀ ਚੱਕਣੀ, ਪਾਈਪ ਲਾ ਕੇ ਡਾਲਾ ਖੋਲ੍ਹਣਾ ਗਾ। ਆਹ ਕੱਲ ਟਰੈਕਟਰ ਨਾਲ ਇਕੱਠੀ ਕਰਤੀ ਸੀ, ਸਕੰਜਾ ਜਿਹਾ ਬਣਾਇਆ ਵਾਗਾ ਟਰੈਕਟਰ ਮਗਰ। ਉਹ ਟਰੈਕਟਰ ਘਰੇ ਖੜਾ ਗਾ Arjun 605, ਤੁਸੀਂ ਵੀਡੀਓ 'ਚ ਪਹਿਲਾਂ ਦੇਖਿਆ ਹੋਊਗਾ। ਇੱਕ ਤਾਂ ਇਹਦੇ ਨਾਲ ਲੇਬਰ ਦੀ ਲੋੜ ਨਹੀਂ ਗੀ ਬਾਹਰ ਲਾਉਣ ਕਰਨ ਦੀ, ਤਾਂ ਲਿਫਟ ਹੈਗੀ ਹੈਗੀ, ਐਂ ਘਰੇ ਨਿਬੜ ਜਾਂਦਾ। ਲੇਬਰ ਦਾ ਕੰਮ ਛੱਡ ਹੀ ਦਿੱਤਾ ਆਪਾਂ। ਤੇ ਦੇਖ ਸਕਦੇ ਹੋ ਤੁਸੀਂ, ਹੁਣ ਪਾਈਪ ਲਾ ਲਗੇ, ਫਿਰ ਲਿਫਟ ਚੱਕਾਂਗੇ। ਹਾਂਜੀ ਯਾਰੋ, ਮੇਰੇ ਆਉਂਦੇ ਨੂੰ ਟਰਾਲੀ ਭਰ ਕੇ ਕੱਢਤੀ ਸੀਗੀ, ਕੱਢੀ ਜਾਂਦੇ ਹੈਗੇ। 2-3 ਮਿੰਟਾਂ ਦਾ ਫਰਕ ਪੈ ਜਾਂਦਾ ਗਾ, 5 ਮਿੰਟ ਲੱਗ ਜਾਂਦੇ ਹੈਗੇ ਟਰਾਲੀ ਪਾਉਣ ਤੇ ਕਰਨ ਤੇ। ਦੇਖ ਸਕਦੇ ਹੋ ਟਰਾਲੀ ਕੱਢੀ ਖੜੀ ਹੈ। ਇੱਕ ਪਹੀ ਜਾਂਦੀ ਹੈ ਨਾ, ਤਾਂ ਕਰਕੇ ਉਖਲਾਂ ਉਖਲਾਂ ਜਾਂਦੀਆਂ, ਟਾਈਮ ਲੱਗ ਜਾਂਦਾ ਟਰਾਲੀ ਲਾਉਣ ਤੇ। ਦੂਜੀ ਟਰਾਲੀ ਭਰ ਗਈ, ਉਹ ਪਾਉਣੇ ਬਸ ਜਾ ਕੇ। ਹਾਂਜੀ ਯਾਰੋ, ਆਪਣੀ ਤੀਜੀ ਟਰਾਲੀ ਭਰੀ ਖੜੀ ਹੈਗੀ। ਐਤਕੀ ਥੋੜਾ ਜਿਹਾ ਮੈਂ ਪਹਿਲਾਂ ਆ ਗਿਆ ਸੀਗਾ, ਟਰਾਲੀ ਅੱਧੀ ਕੁ ਬਣੀ ਹੈਗੀ, ਚੌਥੀ ਟਰਾਲੀ ਲੱਗੀ ਵੀ ਆ। ਤੇ ਇਹ ਚਾਹ ਪੀਣ ਲੱਗ ਗਏ ਸੀਗੇ, ਮੈਂ ਉਹਨੇ ਗੇੜਾ ਲਾਇਆ ਆਇਆ ਸੀਗਾ। ਤੇ ਉਸ ਤੋਂ ਬਾਅਦ ਬਸ ਤੋਰ ਦਿਆਂਗੇ ਤੇ ਭਰ ਗਈ, ਫਿਰ ਪੰਜਵੀਂ ਟਰਾਲੀ ਲਾਵਾਂਗੇ।
ਉਹ ਬਾਕੀ ਚੌਥੀ ਟਰਾਲੀ ਤੇ ਪੰਜਵੀਂ ਲਾਤੀ ਆਪਾਂ। ਦੇਖ ਸਕਦੇ ਹੋ ਤੁਸੀਂ। ਆਪਾਂ ਮੱਕੀ ਬੀਜੀ ਸੀਗੀ। ਹਾਂਜੀ ਬਾਈ, ਪੰਜਵੀਂ ਟਰਾਲੀ ਭਰ ਗਈ। ਟਾਈਮ ਹੋ ਗਿਆ 11:15। ਆਪਾਂ 9:15 ਵਜੇ ਚਲਾਈ ਸੀ। ਹੁਣ ਬਸ ਟਰਾਲੀ ਹਜੇ ਆਈ ਨਹੀਂ ਗੀ, ਟਰਾਲੀ ਆਉਣ ਵਾਲੀ ਆ। ਉਹ ਆ ਗਈ ਰਾਹ ਜੇ ਤੇ 2-4 ਮਿੰਟਾਂ ਤੱਕ। ਹੁਣ ਆਪਾਂ ਟਰਾਲੀ ਕੱਢ ਦਈਏ।
ਕਲਾਕਾਰੀ ਸ਼ੌਕ ਨੂੰ ਤੇ ਪੈਲੀ ਵੀ ਆ ਸਾਂਭਦਾ, ਅੱਖ ਵਾਲੀ ਘੂਰ ਨਾਲ ਵੈਲੀ ਸਾਰੇ ਨੱਕਦਾ, ਬਾਪੂ ਕੋਲੋਂ ਪੁੱਛ ਕੇ ਸਟੈਪ ਸਭ ਚੱਕਦਾ, ਉੱਫਰ ਤੇ ਯਮਲਾ ਤੇ ਕਦੇ ਜੇ ਕੌਲ ਨਹੀਂ, ਪਹਿਲੀ ਦਾ ਮੜੰਗਾ ਪਾਉਂਦੇ ਗੱਭਰੂ ਦੇ ਬੋਲ ਨਹੀਂ, ਆਪਣੀ ਹੀ
ਉਹ ਆ ਗਿਆ ਟਰੈਕਟਰ।
ਪਹਿਲਾਂ ਵੀ ਆ ਦੱਸਿਆ ਜੱਟ ਦੀ ਚੜ੍ਹਾਈ ਐ।
ਹਾਂਜੀ ਬਾਈ, ਛੇਵੀਂ ਟਰਾਲੀ ਲੱਗ ਗਈ ਆਪਾਂ, ਪੰਜਵੀਂ ਉਹ ਲੈ ਗਿਆ। ਕੱਢ ਦੇ ਟਰਾਲੀ ਬਸ। ਛੇਵੀਂ ਟਰਾਲੀ ਭਰ ਗਈ ਆਪਣੀ। ਉਹ ਟਰਾਲੀ ਆ ਗਈ ਪਹੀ ਤੇ ਬਸ।
ਹੁਣ ਸੱਤਵੀਂ ਟਰਾਲੀ ਦੀ ਵਾਰੀ ਆ ਗਈ। ਬਸ। ਹਾਂਜੀ ਬਾਈ, ਸੱਤਵੀਂ ਟਰਾਲੀ ਭਰੀ ਖੜੀ ਹੈਗੀ ਤੇ ਹੁਣ ਅੱਠਵੀਂ ਲਾ ਦੇਣਗੇ। ਬਾਟ ਦੂਰ ਪੈਂਦੀ, ਹੁਣ ਆਪਾਂ ਲੀਹ ਉੱਧਰ ਦੀ ਵੱਢਤੀ, ਹੁਣ ਸੜਕ ਤੇ ਜਾਇਆ ਕਰਾਂਗੇ। ਤੇ ਭਾਈ ਇੱਧਰ ਹੁਣ ਵਾਹਣ ਹੋ ਗਿਆ ਸੀਗਾ, ਬਾਈ ਵਾਹਣ ਬਾਟ ਵਾਲੀ ਪੈ ਜਾਂਦੀ। ਹਾਂਜੀ ਯਾਰ, ਹੁਣ ਅੱਠਵੀਂ ਟਰਾਲੀ ਬਣ ਗਈ ਸੀ ਤੇ ਨੌਵੀਂ ਟਰਾਲੀ ਆਪਾਂ ਪਾ ਲਈ। ਚਲਾਉਣੇ ਆ ਹੁਣ, ਡਰਾਈਵ ਕਰਦੇ ਆਂਗੇ।
ਡਰਾਈਵਰ ਵੀਰਾਂ ਨੂੰ ਰੱਬ ਲੰਮੀਆਂ ਉਮਰਾਂ ਬਖਸ਼ੇ ਮੇਰੇ ਡਰਾਈਵਰ ਵੀਰਾਂ ਨੂੰ।
ਹਾਂਜੀ ਬਾਈ, ਆਪਣੇ ਆਹ 10ਵੀਂ ਟਰਾਲੀ ਲੱਗੀ ਹੈਗੀ ਤੇ ਉਹ ਨੌਵੀਂ ਉਹ ਡੈਡੀ ਲੈ ਗਿਆ।
ਸੋਰੀ ਸੀ ਨੀ ਮਾਹੀ ਨੇ ਕਾਗਜ਼ ਭਰ ਦਿੱਤੇ। ਉਹਦੇ ਗਰਮ ਸੁਭਾਅ ਤੋਂ ਡਰਦੇ ਨੇ, ਮੈਂ ਵੀ ਝੱਟ ਦਸਤਖਤ ਕਰ ਦਿੱਤੇ। ਉਹ ਮਾਂ ਤੇਰੀ ਸੋਰੀ ਸੀ ਨੀ ਮਾਹੀ ਨੇ ਕਾਗਜ਼ ਭਰ ਦਿੱਤੇ। ਉਹਦੇ ਗਰਮ ਸੁਭਾਅ ਤੋਂ ਡਰਦੇ ਨੇ, ਮੈਂ ਵੀ ਝੱਟ ਦਸਤਖਤ ਕਰ ਦਿੱਤੇ। ਲਾ ਡਿਊਟੀ ਆਪਣੇ ਵੀਰੇ ਦੀ, ਚਲਾ ਗਿਆ ਪਰਦੇਸ।
ਚੱਲ ਹੋ ਗਏ
ਲਾ ਡਿਊਟੀ ਆਪਣੇ ਵੀਰੇ ਦੀ, ਉਹ ਚਲਾ ਗਿਆ ਪਰਦੇਸ।
ਹਾਂਜੀ ਬਾਈ, 11ਵੀਂ ਟਰਾਲੀ ਹੋ ਗਈ ਆਪਣੀ। ਆਹ ਲਾ ਦਿੱਤੀ 11ਵੀਂ ਟਰਾਲੀ। 50 ਕੁ ਚੱਕਰ ਹੀ ਉਹ ਕਰਦਾਗਾ, ਰੁਕ ਰੁਕ ਜੇ ਆ ਜਾਂਦਾ, ਕੋਈ ਵਾਸਤਾ ਨਹੀਂਗਾ। ਉਹ ਟਰਾਲੀ ਜਾਂਦੀ ਹੈ। ਹਾਂਜੀ ਬਾਈ, ਆਪਣੀ ਉਹ 12ਵੀਂ ਟਰਾਲੀ ਲੱਗੀ ਹੋਈ ਹੈਗੀ। ਹਾਂਜੀ, ਆਪਾਂ 12ਵੀਂ ਟਰਾਲੀ ਪਾ ਲਈ ਤੇ ਹੁਣ 13ਵੀਂ। ਬਸ ਹੁਣ ਨੀਵੇਂ ਵਾਹਣ 'ਚ ਚੱਲਾਂਗੇ, 3 ਕਿੱਲਿਆਂ ਦਾ ਵਾਹਣ। ਤੇ ਤੁਸੀਂ ਦੇਖ ਸਕਦੇ ਹੋਗੇ, ਇੱਧਰ ਸਾਰੀ ਓਕੇ ਬਣ ਗਈ ਜਮਾਂ ਤੂੜੀ ਵੀ ਘੱਟੋ ਘੱਟ। ਆਹ ਵੱਟ ਵੁੱਟ ਦੇ ਗੇੜੇ ਰਹਿ ਗਏ ਦੋ ਕੁ, ਇਹ ਲਾ ਕੇ ਫਿਰ ਨੀਵੇਂ ਵਾਹਣ 'ਚ ਜਾਵਾਂਗੇ। ਹਾਂਜੀ ਯਾਰ, ਆਪਾਂ ਤੇ 13ਵੀਂ ਟਰਾਲੀ ਲਾਤੀ, 14ਵੀਂ ਲੱਗੀ ਵੀ ਹੈਗੀ।
ਤੁਹਾਨੂੰ ਸਾਰੇ ਕਾਸੇ ਦੀ ਵੀਡੀਓ ਦਿਖਾਵਾਂਗੇ। ਹੁਣ ਕਿੰਨਾ ਤੇਲ ਰਹਿ ਗਿਆ ਟੈਂਕੀ 'ਚ, ਉੱਥੋਂ ਦਿਖਾਉਣੇ ਤੁਹਾਨੂੰ ਟਰੈਕਟਰ ਤੇ ਜਾ ਕੇ, ਤੇ ਕਿੰਨੀਆਂ ਟਰਾਲੀਆਂ ਭਰੂਗਾ ਹਜੇ ਹੋਰ ਪਤਾ ਲੱਗ ਜੂ। ਟਾਈਮ ਹੋ ਗਿਆ 4 ਦਾ, 14ਵੀਂ ਟਰਾਲੀ ਲੱਗੀ ਵੀ ਆ।
ਜ਼ਿੰਦਗੀ 'ਚ ਆਉਣ ਦਾ ਸਿਖਾਇਆ ਇੱਕੋ ਕਾਇਦਾ, ਜਿੱਥੇ ਤੇਰੀ ਪੁੱਤਰਾ ਜ਼ਮੀਰ
ਇੰਨਾ ਤੇਲ ਰਹਿ ਗਿਆ ਜੀ। ਇਹ ਹੁਣ 15ਵੀਂ ਟਰਾਲੀ ਲਾਤੀ ਆਪਾਂ। ਲਾਲ ਤੋਂ ਇੱਕ ਟੱਕ ਤਾਹਾਂ ਗਏ, ਦੋ ਲਾਲ ਦੇ ਹੈਗੇ, ਇੱਕ ਟੱਕ ਤਾਹਾਂ। ਪਤਾ ਲੱਗ ਜੂ ਕਿੰਨੀਆਂ ਟਰਾਲੀਆਂ ਬਣਾਉਂਦਾ।
ਜਿੰਨਾ ਚਿਰ ਲਿਖੂਗੀ ਇਹ ਸੱਚ ਲਿਖੂਗੀ।
15ਵੀਂ ਟਰਾਲੀ ਆ ਜੀ। ਆਪਾਂ ਹਰੇਕ ਟਰਾਲੀ ਦਿਖਾਈ ਆ ਤੁਹਾਨੂੰ, ਕਿਉਂ ਆਇਆ ਵੀਡੀਓ 'ਚ ਪਤਾ ਲੱਗਦਾ ਰਹਿੰਦਾ ਵੀ ਇੰਨੀਆਂ ਟਰਾਲੀਆਂ ਬਣ ਗਈਆਂ। ਕੋਈ ਲੁਕੋ ਵਾਲੀ ਗੱਲ ਨਹੀਂ ਆ, ਤੇਲ ਵੀ ਤੁਹਾਡੇ ਸਾਹਮਣੇ ਆ, ਤੜਕੇ ਫੁੱਲ ਕਰਕੇ ਲਿਆਏ ਸੀਗੇ। ਲੋਟ ਆ ਕੰਮ। ਉਹ ਆਪਾਂ 15ਵੀਂ ਟਰਾਲੀ ਬਣਾ ਕੇ ਇੱਥੇ ਕੱਢਤੀ ਸੀ। ਟਰੈਕਟਰ ਚੱਲੀ ਜਾਂਦਾ ਵੀ ਚਲੋ ਗਰਮ ਗੁਰਮ ਤਾਂ ਕੋਈ ਚੱਕਰ ਨਹੀਂਗਾ। ਤੇ ਬਸ ਟਰਾਲੀ ਦੀ ਵੇਟ ਹੋ ਰਹੀ ਹੈ ਵੀ ਕਦੋਂ ਆਵੇ ਭਰ ਗਏ 16ਵੀਂ ਟਰਾਲੀ। ਇਹ ਆਪਣਾ ਟਰਾਲੀਆਂ ਤਾਂ ਤੁਹਾਨੂੰ ਬਈ ਵੀਡੀਓ 'ਚ ਦਿਖਾਈ ਜਾਂਦੇ ਆ, ਕਿਉਂ ਐ ਹੁੰਦਾ ਵੀ ਇੰਨੀਆਂ ਨਹੀਂ ਭਰੀਆਂ ਹੋਣੀਆਂ ਟੈਂਕੀ ਨਾਲ, ਵੀ ਐਂ ਆ। ਹਰ ਇੱਕ ਟਰਾਲੀ ਦਿਖਾਈ ਆ ਤੁਹਾਨੂੰ ਵੀ ਆਹ ਕਿੰਨਵੀਂ ਸੀਗੀ, ਆਹ ਕਿੰਨਵੀਂ ਸੀਗੀ, ਤੇ ਇਹਦੇ ਨਾਲ ਪਤਾ ਲੱਗਦਾ ਰਹਿੰਦਾ ਗਾ। 58 ਲੀਟਰ ਦੀ ਟੈਂਕੀ ਸੀਗੀ ਇਹਦੀ ਟਰੈਕਟਰ ਦੀ, ਤੇ ਕਿੰਨੀਆਂ ਭਰਦੀਆਂ ਦੇਖਦੇ ਆਂਗੇ। ਫਿਰ ਵਾਹਣ ਵਾਹੁਣ ਦੀਆਂ ਵੀਡੀਓ ਪਾਇਆ ਕਰਾਂਗੇ ਆਪਾਂ। ਪਹਿਲਾਂ ਰੁਕ ਗਿਆ ਸੀਗਾ ਕੰਮ ਵਿੱਚ ਦੀ।
ਇੱਕ ਅੱਜ ਵੀਡੀਓ ਬਣਾਉਣ ਵਾਲਾ ਕੋਈ ਹੈ ਨਹੀਂ ਸੀਗਾ, ਸਾਰੇ ਬਿਜੀ ਸੀਗੇ, ਤਾਂ ਹੀ ਕਰਕੇ ਐਵੇਂ ਜਿਹੀ ਵੀਡੀਓ ਬਣੀ ਹੈਗੀ। ਕਿਉਂ ਕੋਈ ਰਾਹ 'ਚ ਕੋਈ ਕਿਵੇਂ ਕੋਈ ਕਿਵੇਂ ਆਏ ਜੇ। ਹਾਂਜੀ ਬਾਈ, ਆਹ 16ਵੀਂ ਟਰਾਲੀ ਭਰ ਗਈ ਆ, 15ਵੀਂ ਮੈਂ ਲਾਇਆ ਆਂਦੀ ਸੀਗੀ। ਦੇਖ ਸਕਦੇ ਹੋ ਤੁਸੀਂ। ਆਪਣੀਆਂ ਵੀਡੀਓ ਨੂੰ ਲਾਈਕ ਕਮੈਂਟ ਕਰਿਆ ਕਰੋ ਤੇ ਸਬਸਕ੍ਰਾਈਬਰ ਕਰੋ ਚੈਨਲ ਨੂੰ। ਹੁਣ ਲਗਾਤਾਰ ਵੀਡੀਓ ਆਇਆ ਕਰਨਗੀਆਂ। ਇੱਧਰ ਕੱਢ ਦਿੰਨੇ ਆ ਨਾ, ਇੱਥੇ ਕੱਢਾਂ। ਆਹ ਗੇੜਾ ਰਹਿ ਗਿਆ ਇੱਕ, ਬਾਕੀ ਆ ਹਲਾਂ ਬਦਲੀ ਦੀ ਆ। ਹਾਂਜੀ, ਇਹ ਆਪਣੀ 18ਵੀਂ ਟਰਾਲੀ ਹੈਗੀ। ਤੇ ਫਿਰ ਮੈਂ ਘਰੇ ਨਾ ਵਗ ਗਿਆ ਸੀਗਾ, ਹੁਣ ਕੈਨ ਲਿਆਂਦੀ ਸੀ 20 ਲੀਟਰ ਵਾਲੀ ਤੇਲ ਦੀ। ਹਜੇ 8 ਕੁ ਲੀਟਰ ਵਿੱਚ ਹੈਗਾ ਗਾ ਤੇਲ,
ਸੂਈ ਦਿਖਾ ਦੇ। ਲਾਲ ਦੇ ਵਿਚਾਲੇ ਆਈ ਹੈ।
ਲਾਲ ਦੇ ਵਿਚਾਲੇ ਆਈ ਆ ਹਜੇ 8 ਕੁ ਲੀਟਰ ਵਿੱਚ ਹੈਗਾ। 18 ਟਰਾਲੀਆਂ ਬਣ ਗਈਆਂ ਤੇ 58 ਲੀਟਰ ਦੀ ਟੈਂਕੀ ਸੀਗੀ ਤੇਲ ਵਾਲੀ। ਤੇ ਇੱਕ ਟਰਾਲੀ ਜੇ ਹੋਰ ਭਰ ਦਾਂਗੇ, ਭਰ ਦਾਂਗੇ ਤੇ ਨਹੀਂ 8 ਲੀਟਰ ਵਿੱਚ ਹੈਗਾ ਤੇ ਉਹ ਕੈਨ ਪਾ ਦਾਂਗੇ ਵਿੱਚ ਹੁਣ। ਤੇ ਮੈਂ ਠੰਡਾ ਲੈ ਕੇ ਆਇਆ ਸੀਗਾ ਕੋਲਡ ਡਰਿੰਕ, ਤੇ ਨਾਲੇ ਤੇਲ ਲੈ ਕੇ ਆਂਦਾ ਸੀਗਾ। ਉਹ ਆਪਾਂ 19ਵੀਂ ਟਰਾਲੀ ਲਾਵਾਂਗੇ।
ਐਵੇਂ ਆਖਦੀ ਗੱਲ ਬਹੁਤ।
ਹਾਂਜੀ, ਆ ਦੂਜੇ ਟੱਕ ਚ ਹੈਗਾ ਹਜੇ ਲਾਲ ਦੇ। ਆਪਾਂ 8 ਕੁ ਲੀਟਰ ਵਿੱਚ ਤੇਲ ਰਹਿ ਗਿਆ ਹਜੇ, 58 ਲੀਟਰ ਦੀ ਸੀਗੀ ਟੈਂਕੀ। ਤੇ ਹੁਣ ਆਪਾਂ ਕੈਨ ਪਾਉਣੇ ਆ 20 ਲੀਟਰ ਵਾਲੀ ਲਿਆਂਦੀ ਸੀਗੀ, ਵੀ ਕਿਉਂ ਐਂ ਹੋ ਜਾਂਦਾ ਵੀ ਚੱਲ ਪਹਿਲੇ ਪਾਉਣਾ ਚੰਗਾ ਹੁੰਦਾ ਤੇਲ ਤਾਂ। ਹੁਣ ਆਪਣੀਆਂ 18 ਟਰਾਲੀਆਂ ਬਣ ਗਈਆਂ ਸੀ, 19ਵੀਂ ਪਾਉਣੇ ਆਪਾਂ ਟਰਾਲੀ। ਤੇ ਤੁਸੀਂ ਦੇਖੋ ਹੁਣ ਵੀ ਕਿੰਨੇ ਲੀਟਰ ਤੇਲ ਖਾ ਗਿਆ ਇੱਕ ਟਰਾਲੀ ਤੇ, ਐਸਟੀਮੇਟ ਲਾ ਕੇ ਦੇਖਿਓ,
ਕਮੈਂਟ ਕਰਕੇ ਦੱਸਿਓ।
ਕਮੈਂਟ ਕਰਕੇ ਦੱਸਿਓ। ਪਾ ਦੇ ਤੇਲ, ਡੁੱਲੇ ਜਿਹਾ ਗਿਆ ਨਾ ਉਹ। ਉਹ ਟਰਾਲੀ ਕੱਢਤੀ ਤੇ ਬਸ ਆਹ ਭਰ ਗਈ ਸੀਗੀ। ਅੱਧ ਦੇ ਨੇੜੇ ਵਗ ਜੂ ਨਾ,
ਇੱਕ ਟੱਕ ਲੰਘ ਜੂ।
ਅੱਧ ਤੋਂ ਲੰਘ ਜੂ ਉਹ, ਫਿਰ ਇੱਕ ਟੱਕ ਪਿਆ ਨਾ ਹਜੇ।
ਇੱਕ ਕੈਨ ਹੋਰ ਪੈਣੀ ਨਹੀਂ ਜੇ ਪਾਉਣੀ ਹੋਵੇ।
ਹਾਂ, ਫਿਰ ਪੈਂਦੀ ਨੀ ਨਾ ਫਿਰ ਆ। ਹਾਂ, 58 ਲੀਟਰ ਦੀ ਹੈ ਨਾ, 20 20 40 ਤਾਂ ਇਹ ਹੋਏ ਸਿੱਧੇ ਹੀ ਹੋ ਜਾਂਦਾ, ਵਿੱਚ ਪਿਆ ਕੁਛ।
48। ਕੈਨ 'ਚ ਵੀ 2 ਲੀਟਰ ਵੱਧ ਹੀ ਪੈਂਦਾ।
ਚੱਲ ਆਪਾਂ 20 ਕੁ ਲੀਟਰ ਦੀ ਕਹਿ ਦਿੰਦੇ ਹੁੰਦੇ ਆ।
ਹੁਣ ਚੱਕਣ ਲੱਗੇ ਸੂਈ ਜੀ। ਟਾਈਮ ਵੱਜ ਗਏ ਬਈ 5:30 ਹੋ ਗਏ।
ਅੱਜ ਤਾਂ ਟਰਾਲੀ ਨਹੀਂ ਸੀ ਆਉਂਦੀ ਨਹੀਂ ਹੁਣ ਤਾਂ 20 ਪਲੱਸ ਮਾਰਦੇ।
ਇੱਥੋਂ ਚਾਰ ਕੁ ਟਰਾਲੀਆਂ ਤਾਂ ਹੋਰ ਬਣ ਜਾਣਗੀਆਂ, ਤਿੰਨ ਚਾਰ ਬਣ ਜਾਣਗੀਆਂ, ਫਿਰ ਆਪਾਂ ਦੂਜੇ ਖੇਤ ਲਾਵਾਂਗੇ।
ਇਹ ਚ ਤਿੰਨ ਟਰਾਲੀਆਂ ਬਣੀ ਜਾਂਦੀਆਂ ਆ ਟਾਂਗਰ ਚ ਕਿੱਲੇ ਦੀਆਂ।
ਕਿੱਲੇ ਦੀਆਂ ਤਿੰਨ ਟਰਾਲੀਆਂ ਬਣੀ ਜਾਂਦੀਆਂ ਜੀ ਇਹ 'ਚ। ਕਣਕ ਬਹੁਤ ਭਾਰੀ ਸੀ ਨਾ, ਅੱਧ ਚ ਵਗ ਗਈ, ਲੰਘੂ ਗਿਆ ਅੱਧ ਤੋਂ।
ਇਹ ਤਾਂ ਪਿਆ 3-4 ਲੀਟਰ।
ਹਜੇ ਤਾਂ ਵਿੱਚ ਪਿਆ ਹੀ ਆ 2-3 ਲੀਟਰ ਤਾਂ can 'ਚ ਹੀ ਫਿਰਦਾ ਟੀਪ 'ਚ।
ਇਹ ਟੀ ਭਰੀ ਹੋਈ ਆ।
ਦੇਖ ਸਕਦੇ ਹੋ ਤੁਸੀਂ, ਅੱਧ ਤੋਂ ਇੱਕ ਟੱਕ ਲੰਘ ਗਈ, ਤਿੰਨ ਟੱਕ ਰਹਿ ਗਏ। ਆਪਣੀ ਕਿਵੇਂ ਲੱਗੀ ਵੀਡੀਓ, ਲਾਈਕ ਕਮੈਂਟ ਕਰਿਓ, ਠੀਕ ਹੈ ਜੀ। ਤੇ ਨਵੀਂ ਨਵੀਂ ਵੀਡੀਓ ਦੇਖਣ ਲਈ ਨੋਟੀਫਿਕੇਸ਼ਨ ਬੈਲ ਆਈਕਨ ਦੱਬ ਲਿਓ। ਚੱਲ ਪਾ ਫਿਰ ਟਰਾਲੀ ਹੈ ਨਾ।